ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ 2 ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਹਰਪ੍ਰੀਤ ਭਾਜੀ, ਪੂਰੀ ਬਾਬੇ ਦੀ ਕਿਰਪਾ ਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ? ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਮੈਂ ਕਹਿੰਦਾ ਤੁਹਾਨੂੰ ਦੱਸਿਆ ਤੇ ਉਦੋਂ ਵੀ ਹੈਗਾ ਵੀ 10 ਮਿੰਟ ਹੀ ਲੱਗਦੇ, ਪਤਾ ਨਹੀਂ ਆ 5-7 ਦਿਨ ਹੋ ਗਏ ਇਸ ਤਰ੍ਹਾਂ ਹੀ ਆ।
ਅੱਛਾ, ਹੁਣ ਬਾਜ਼ਾਰ ਬੜਾ ਵਧੀਆ ਚੱਲਣ ਦਿਆ ਨਾ ਹੁਣ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਬਾਜ਼ਾਰ ਬਹੁਤ ਵਧੀਆ ਜੀ, ਗਾਹਕ ਵੀ ਤੁਰਿਆ, 10 ਮਿੰਟ ਹੀ ਹਰਪ੍ਰੀਤ ਭਾਜੀ ਲੱਗਦੇ ਜੀ।
ਪਹਿਲਾਂ ਤੁਹਾਨੂੰ ਪਤਾ ਥੋੜਾ ਠੰਡ ਠੁੰਡ ਜ਼ਿਆਦੀ ਸੀ ਤੇ ਹੁਣ ਗਾਹਕ ਵੀ ਤੁਰਿਆ ਵਾ। ਅੱਛਾ, ਐਰਕੀ ਤੇ ਕਹਿੰਦੇ ਬਾਰਡਰ ਬੂਡਰ ਸਾਰੇ ਟਪਾਤੇ ਆ।
ਹਾਂਜੀ ਹਾਂਜੀ, ਮੈਂ ਕਹਿੰਦਾ ਵੀ ਤੁਹਾਨੂੰ ਮੈਂ ਹੁਣ ਕੀ ਦੱਸਾਂ ਵੀ ਆਹ ਵੇਖੋ, ਆਹ ਝੋਟੀਆਂ ਨਾ ਜਿਹੜੀਆਂ ਮਈਆਂ, ਇਧਰ ਨੂੰ ਮਾਰਿਓ ਕੈਮਰਾ, ਇਹ ਦਿੱਲੀਓਂ ਅੱਗੇ ਜਾਣੀਆਂ ਫਰੀਦਾਬਾਦ।
ਹਾਂਜੀ। ਅੱਛਾ, ਫਰੀਦਾਬਾਦ ਇਹ ਜਾਣੀਆਂ ਵਾ।
ਹਾਂਜੀ, ਫਰੀਦਾਬਾਦ ਜਾਣੀਆਂ ਤੇ ਉਹਨੇ ਵੀਰ ਨੇ ਹਜੇ ਖੜੀਆਂ ਨਹੀਂ ਆ, ਮੈਨੂੰ ਕਹਿੰਦਾ ਵੀ ਤਿੰਨ ਮਈਆਂ ਮੈਂ ਤੇਰੇ ਕੋਲ ਹੀ ਲੈਣੀਆਂ ਹੋਰ।
ਅੱਛਾ, ਠੀਕ ਹੈ।
ਹਾਂਜੀ
ਉਹਨਾਂ ਗੱਡੀ ਫਿਰ ਪੰਜ ਇਕੱਠੀਆਂ ਖੜਨੀਆਂ ਹੋਣੀਆਂ ਨਾ।
ਹਾਂ, ਪੰਜ ਇਕੱਠੀਆਂ ਹੀ ਖੜਦੀਆਂ ਨਾ ਫਰੀਦਾਬਾਦ। ਉਹਨੇ ਨਾ ਕਿਸੇ ਵੀਰ ਕੋ ਹੋਰ ਲਈਆਂ ਸੀ, ਕਿਸੇ ਕੋ ਦੋ ਮਈਆਂ, ਤੇ ਉਹ ਕਹਿੰਦਾ ਮੈਂ ਚਵਾਈਆਂ ਵੀ ਲਾਈਵ ਉਹਨੇ ਪਾ ਕੇ, ਤੇ ਕਹਿੰਦਾ ਮੇਰੇ ਸੂਤਰ ਨਹੀਂ ਆਈਆਂ, ਤੇ ਕਹਿੰਦਾ ਮੈਨੂੰ ਕੋਈ ਹੇਰਾ ਫੇਰੀ ਲੱਗੀ ਮੈਨੂੰ।
ਅੱਛਾ ਅੱਛਾ ਅੱਛਾ,
ਕਹਿੰਦਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਜੀ।
ਠੀਕ ਹੈ।
ਤੇ ਫਿਰ ਮੈਨੂੰ ਕਹਿੰਦਾ ਵੀਰ ਜੀ ਤਿੰਨ ਮਈਆਂ ਮੈਨੂੰ ਹੋਰ ਕਰ ਦਿਓ, ਤੇ ਮੈਂ ਵੱਡੀ ਗੱਡੀ ਲੈ ਕੇ ਆਊਂ, ਜਿੰਨਾ ਜਤਿੰਦਰ ਭਾਜੀ ਚੱਠਿਆਂ ਵਾਲਿਆਂ ਕੋਲੋਂ ਲਈਆਂ ਜੀ।
ਅੱਛਾ
ਉਹ ਵੀ ਅੱਗੇ ਵੀ ਕਹਿੰਦਾ ਮੈਂ ਮਈਆਂ ਲਈਆਂ ਵਧੀਆ ਫਾਰਮ ਤੋਂ ਹੀ, ਜਤਿੰਦਰ ਭਾਈ ਚੱਠਿਆਂ ਵਾਲੇ ਕੋਲ, ਤੇ ਕਹਿੰਦਾ ਹੁਣ ਵੀ ਮੈਂ ਤੁਹਾਡੇ ਤੋਂ ਹੀ ਮੰਨ ਲਓ ਲੈਣੀਆਂ ਜੀ।
ਅੱਛਾ, ਜਿੰਨਾ ਉਹਦਾ। ਅੱਛਾ, ਠੀਕ ਹੈ ਠੀਕ ਹੈ।
ਫਰੀਦਾਬਾਦ ਦੇ ਆ ਭਾਜੀ ਨਹੀਂ।
ਉਹ ਜਿਹੜੇ ਉਦੋਂ ਉੱਥੇ ਗੱਡੀ ਭਰੀ ਸੀ ਉਹਨਾਂ ਨੇ।
ਹਾਂ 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 ਹਾਂ, ਸੁਰਿੰਦਰ ਭਾਜੀ ਆ।
ਠੀਕ, ਅੱਛਾ।
ਹਾਂਜੀ ਹਾਂਜੀ,
ਤੇ ਆ ਚਵਾਤੀਆਂ ਫਿਰ, ਰਾਤੀ ਵੀ ਚਵਾਤੀਆਂ?
ਮੈਂ ਕਹਿੰਦਾ ਵੀ ਦੋ ਟਾਈਮ ਵੀਡੀਓ ਕਾਲ ਤੇ ਭਾਜੀ ਨੂੰ ਚਵਾ ਕੇ, ਉਹਨਾਂ ਕਹਿੰਦਾ ਜੇ ਤੁਹਾਡੀ ਤਸੱਲੀ ਆ ਤੇ ਲੈ ਜਿਓ, ਜੇ ਨਹੀਂ ਤੇ ਕੋਈ ਗੱਲ ਨਹੀਂ, ਆਪਣੇ 'ਚ ਬਾਕੀ ਕੋਈ ਹੇਰਾ ਫੇਰੀ ਕੋਈ ਨਹੀਂ।
ਅੱਛਾ ਅੱਛਾ ਅੱਛਾ।
ਠੀਕ ਹੈ, ਤੁਹਾਨੂੰ ਪਤਾ ਵੀ ਜੇ ਅਸੀਂ ਕਰਦੇ ਵੀ ਆ, ਮੰਨ ਲਓ ਜੇ ਸਾਡਾ ਕੋਈ ਮੰਨ ਲਓ ਬੰਦਾ ਕਰਦਾ ਵੀ, ਤੁਹਾਨੂੰ ਫਟ ਫੋਨ ਆ ਜਾਂਦਾ।
ਆਹੋ, ਇਹੀ ਆ ਕਿ ਅਗਲੇ ਹਾਂਜੀ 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 ਹਾਂਜੀ
ਠੀਕ ਹੈ ਨਾ? ਤੁਸੀਂ ਇੱਕ ਇਹੋ ਜਿਹੇ ਇਨਸਾਨ ਜੇ ਵੀ ਤੁਸੀਂ ਇਹ ਨਹੀਂ ਜੇ ਗੱਲ ਕਰਦੇ ਵੀ ਤੁਸੀਂ ਸਾਡੇ ਕੋਲ ਵੀਡੀਓ ਬਣਾਉਂਦੇ ਜੇ, ਤੁਸੀਂ ਜਿਹੜੀ ਸੱਚੀ ਗੱਲ ਉਹੀ ਕਰਨੀ ਆ।
ਹਾਂਜੀ। ਨਹੀਂ, ਜਿਹੜੀ ਗੱਲ ਸਹੀ ਆ।
ਤੁਸੀਂ ਇਹ ਗੱਲ ਕਹਿਣੀ ਹੁੰਦੀ ਆ ਵੀ ਭਾਜੀ ਨਹੀਂ, ਧੱਕਾ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ ਹਾਂਜੀ
ਸਹੀ ਭਾਜੀ, ਗੱਲ ਸੱਚੀ ਕਰਨੀ ਚਾਹੀਦੀ ਆ ਬਿਲਕੁਲ, ਭਾਵੇਂ ਅਸੀਂ ਤੁਹਾਡੇ ਗਾਹਕ ਹੀ ਆ, ਚਲੋ ਪਰਿਵਾਰ ਵਾਲਾ ਹੀ ਕੰਮ ਆ।
ਹਾਂਜੀ ਹਾਂਜੀ ਹਾਂਜੀ।
ਗੱਲ ਜੇ ਆਪਾਂ ਗਲਤ ਆ ਤਾਂ ਸਾਨੂੰ ਗਲਤ ਕਹਿਣਾ ਚਾਹੀਦਾ।
ਬਾਕੀ ਪਤਾ ਕੀ ਆ, ਸਾਹ ਵਾਲੀਆਂ ਚੀਜ਼ਾਂ ਵਾ, ਕਈ ਵਾਰੀ ਕੁਦਰਤੀ ਕਈ ਵਾਰੀ ਚੀਜ਼ਾਂ ਹੋ ਜਾਂਦੀਆਂ ਵਾ, ਤੇ ਉਹਦੇ 'ਚ ਫਿਰ ਇਹ ਆ ਕਿ ਵਪਾਰੀ ਨੂੰ ਵੀ ਚਾਹੀਦਾ ਚਲੋ ਥੋੜਾ ਘਾਟਾ ਵਾਧਾ ਕਰ ਲੈਣਾ ਚਾਹੀਦਾ ਵਾ।
ਹਾਂਜੀ, ਨਹੀਂ ਨਹੀਂ, ਹਾਂਜੀ, ਉਹ ਚਲੋ ਕਿਸੇ ਦੇ ਵੱਸ ਨਹੀਂ ਹਰਪ੍ਰੀਤ ਭਾਜੀ ਹੈਗਾ ਹਨਾ। ਹਾਂ, ਵਪਾਰੀ ਨੂੰ। ਹਾਂਜੀ ਹਾਂਜੀ, ਨਹੀਂ ਮੈਂ ਤਾਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਤੁਸੀਂ ਆ ਜਾਓ ਮੇਰੇ ਕੋਲ, ਤੇ ਕਹਿੰਦਾ ਤੁਸੀਂ ਮੈਨੂੰ ਚਵਾ ਦਿਓ।
ਹੂੰ ਹੂੰ ਹੂੰ।
ਮੈਂ ਦੋਵੇਂ ਟਾਈਮ ਵੀਡੀਓ ਕਾਲ ਤੇ ਫਿਰ ਚਵਾਤੀਆਂ ਭਾਜੀ।
ਅੱਛਾ, ਦੋਵੇਂ ਟਾਈਮ ਇਹ ਜਾਣੀਆਂ ਫਰੀਦਾਬਾਦ।
ਇਹ ਫਰੀਦਾਬਾਦ ਤਿੰਨ ਮਈਆਂ ਹੋਰ ਦੇਣੀਆਂ ਉਹਨਾਂ ਨੂੰ।
ਅੱਛਾ
ਮਈਆਂ ਆਪਣੇ ਕੋਲ ਆਈਆਂ ਸੀ ਹੋਰ ਹਰਪ੍ਰੀਤ ਭਾਜੀ, ਉਹ ਦਿਖਾਉਣਾ ਤੁਹਾਨੂੰ ਦੋ।
ਅੱਛਾ, ਠੀਕ ਆ।
ਇਹ ਅਸਲ ਤੇ ਉਹਨਾਂ ਵਾਸਤੇ ਲਈਆਂ ਸੀ, ਤੇ ਇਹ ਵੀ ਮਈਆਂ ਵੇਗੀਆਂ ਉਧਰ ਬੱਧੀਆਂ ਏ, ਸੌਦਾ ਹੋ ਗਿਆ ਏ।
ਅੱਛਾ ਅੱਛਾ, ਦਿਖਾ ਦਈਏ ਵੀ ਇੱਕ ਵਾਰੀ।
ਹਾਂਜੀ, ਉਹ ਵੀ ਵਿਖਾ।
ਅੱਛਾ, ਆਹ ਦੋਵੇਂ ਮੱਝਾਂ ਜਿਹੜੀਆਂ ਇਹਨਾਂ ਦੇ ਵੀ ਸੌਦੇ ਹੋ ਗਏ ਆ।
ਹਾਂਜੀ ਹਾਂਜੀ, ਇਹ ਵੀ ਝੋਟੀ ਸੂਈ ਆ, ਗੱਭਣ ਆ, ਇਹਨਾਂ ਦੇ ਵੀ ਸੌਦੇ ਹੋ ਗਏ।
ਆ ਗਏ, ਸਾਈ ਬਿਆਨਾ ਹੋ ਗਿਆ, ਪੈਸੇ ਪੂਸੇ ਆ ਗਏ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਪੈਸੇ ਹੀ ਪੈ ਗਏ ਜੀ ਦੋਵੇਂ।
ਅੱਛਾ, ਪੈਸੇ ਵੀ ਪਾਤੇ। ਕਿੱਥੇ ਕਿੱਥੇ ਚੱਲੀਆਂ ਇਹ?
ਇਹ ਭਾਜੀ ਚੱਲੀ ਜੇ ਕੈਰੋਂ ਪੱਟੀ ਦੇ ਲਾਗੇ।
ਅੱਛਾ, ਕੈਰੋਂ ਜਾਨੀ ਪੱਟੀ ਦੇ ਲਾਗੇ।
ਇਹ ਚੱਲੀ ਜੇ ਭਗਤੇ ਭਾਈ।
ਅੱਛਾ।
ਸੁਖਾਨੰਦ ਪਿੰਡ।
ਸੁਖਾਨੰਦ ਪਿੰਡ 'ਚ ਜਾਨੀ ਭਗਤੇ ਭਾਈ ਲਾਗੇ।
ਹਾਂਜੀ, ਹਾਂਜੀ, ਹਾਂਜੀ।
ਦੂਰ ਹੀ ਮਾਰ ਮਾਰਦੇ ਜਾਣ ਫਿਰ।
ਉਹ ਕਹਿੰਦੇ ਵੀ ਜਦੋਂ ਤੁਹਾਡੀ ਅਸੀਂ ਸੋਚਿਆ ਵੀ ਅੱਜ ਵੀਡੀਓ ਪੈਣੀ ਆ, ਫਿਰ ਉਸੇ ਵੇਲੇ ਪੈ ਕੇ ਡੰਗਰ ਵਿਕ ਜਾਂਦੇ ਆ।
ਅੱਛਾ।
ਤੇ ਭਾਜੀ ਦੇ ਫੋਨ ਆਏ ਦੂੰ ਦੇ ਹੀ।
ਠੀਕ ਆ।
ਠੀਕ ਹੈ, ਇਹ ਉਦਾਂ ਭਾਜੀ ਫਰੀਦਾਬਾਦ ਵਾਲੇ ਨੂੰ ਤੇ ਇੱਕ ਮਹੀਂ ਹੋਰ ਲੱਭ ਕੇ ਦੇਣੀ ਸੀ।
ਅੱਛਾ।
ਉਹਨਾਂ ਫਿਰ ਮੇਰੇ ਨਾਲ ਸਵੇਰੇ ਇਸ ਵਕਤ ਗੱਲ ਕਰਕੇ ਤੇ ਮੈਨੂੰ ਪੈਸੇ ਪਾਤੇ, ਸਾਈ ਨਹੀਂ ਪਾਈ, ਸਿੱਧੇ ਪੈਸੇ ਪਾਤੇ।
ਅੱਛਾ।
ਕੋਈ ਨਹੀਂ ਚਵਾਈ ਮਹਿੰ।
ਅੱਛਾ।
ਵੇਖੋ ਨਾ ਉਹਨਾਂ ਚਵਾਈ।
ਠੀਕ ਆ।
ਉਹਨਾਂ ਪੈਸੇ ਪਾਤੇ ਸਾਨੂੰ। ਤੇ ਆਹ ਮਹੀਂ ਵਾਲੇ ਵੀਰ ਜੀ ਆਪਣੇ ਇੱਥੇ ਉਹਨਾਂ ਦੀ ਰਿਸ਼ਤੇਦਾਰੀ ਸੀ।
ਹਾਂਜੀ।
ਉਹਨਾਂ ਨੇ ਵੀ ਸਾਨੂੰ ਪੈਸੇ ਪਾਤੇ।
ਬਾਕੀ ਇਹ ਆ ਕਿ ਚਲੋ ਜੇ ਅਗਲਿਆਂ ਨੇ ਹੁਣ ਪੈਸੇ ਪਾਤੇ ਆ ਤੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਆਪਾਂ ਸਹੀ ਸਲਾਮਤ ਜਿਹੜੀ ਗੱਲ ਦੱਸੀ ਆ ਉਹੀ।
ਹਨਾ।
ਹਾਂਜੀ, ਹਾਂਜੀ।
ਬਿਲਕੁਲ ਸਹੀ ਸਲਾਮਤ ਅਗਲਿਆਂ ਦੇ ਘਰ ਪਹੁੰਚਾਈਏ।
ਹਾਂਜੀ, ਹਾਂਜੀ।
ਸੱਚੀ ਗੱਲ ਹੈ ਭਾਈ, ਜੇ ਕੋਈ ਸੱਚ ਹੈਗਾ ਨਾ, ਹਾਂਜੀ, ਤੇ ਫੇਰ ਹੀ ਕੋਈ ਵੀਰ ਭਰਾ ਇੰਨਾ ਸਾਥ ਦੇ ਦੇਣ, ਸੱਚੀ ਗੱਲ ਹੈ ਕਿ ਨਹੀਂ?
ਹਾਂਜੀ, ਹਾਂਜੀ।
ਮੰਨ ਲਓ ਇੱਕ ਝੂਠ ਨੂੰ ਥੋੜਾ ਹੁੰਦਾ, ਬਾਕੀ ਕਿਸੇ ਦੇ ਕਿਹਾਂ ਤੇ ਨਹੀਂ ਕੁਛ ਹੁੰਦਾ।
ਹਾਂਜੀ, ਹਾਂਜੀ।
ਜਦੋਂ ਕੋਈ ਬੰਦਾ ਵਰਤੂ ਉਹਨੂੰ ਪਤਾ ਲੱਗੇ, ਹਨਾ, ਸਹੀ ਹੈ ਕਿ ਨਹੀਂ?
ਹਾਂਜੀ, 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 ਹਾਂਜੀ।
ਜਿਹੜੇ ਬੰਦੇ ਮੰਨ ਲਾ ਵਰਤੇ, ਜਿਹੜੇ ਡੰਗਰ ਲੈਂਦੇ, ਉਹਨਾਂ ਨੂੰ ਪਤਾ, ਹਨਾ।
ਠੀਕ ਆ। ਬਾਕੀ ਇਹ ਆ ਕਿ ਚਲੋ ਗਾਂਹ ਵੀ ਸਹੀ ਚੱਲਦਾ ਰਵੇ।
ਵਧੀਆ, ਮਹਾਰਾਜ ਚਲਾਊ ਸਹੀ, ਹਰਪ੍ਰੀਤ ਭਾਈ ਚਲਾਊ।
ਹਾਂਜੀ, ਹਾਂਜੀ।
ਠੀਕ ਹੈ ਕਿ ਨਹੀਂ?
ਠੀਕ ਹੈ।
ਸੱਚ ਹੁੰਦਾ ਉਹ ਸੱਚ ਹੀ ਰਹਿਣਾ।
ਠੀਕ ਹੈ।
ਠੀਕ ਹੈ ਕਿ ਨਹੀਂ?
ਬਾਕੀ ਸਾਹ ਵਾਲੀਆਂ ਚੀਜ਼ਾਂ ਵਾ, ਕਈ ਵਾਰੀ ਕੁਦਰਤੀ ਕੋਈ ਹੋ ਜੇ, ਕੋਈ ਫਰਕ ਪੈ ਜੇ ਤੇ ਹਾਂਜੀ, ਹਾਂਜੀ।
ਕਿਸੇ ਦੇ ਵੱਸ ਨਹੀਂ ਹੈਗਾ, ਹਨਾ। ਬਾਕੀ ਉਹ ਤੇ ਮਹਾਰਾਜ ਦੇ ਵੱਸ ਆ ਅੱਗੋਂ ਦੀ।
ਠੀਕ ਹੈ ਜੀ।
ਆਪਣੀ ਵੱਲੋਂ ਤਾਂ ਨਹੀਂ ਕਿਸੇ ਨੂੰ ਮਾੜਾ ਕਰਕੇ ਦਈਏ।
ਹਾਂ, ਦਿਲੋਂ ਨਾ ਬਸ ਕਿਸੇ ਨਾਲ ਮਾੜਾ ਕਰੋ।
ਭਾਜੀ, ਸਹੀ ਗੱਲ ਹੈ ਭਾਜੀ।
ਤੇ ਹੁਣ ਆ ਗਿਆ ਆ ਫਿਰ ਤਾਜ਼ੀਆਂ ਸੂਈਆਂ ਦਿਖਾਈਏ।
ਇਹ ਭਾਜੀ ਅਜੇ ਆਈਆਂ ਸੀ ਵੱਛੀ। ਇਹ ਵੀ ਸੂਪੀ ਹੁੰਦਿਆਂ ਹੀ।
ਇਹ ਵੀ ਸੂਪੀ ਅਜੇ ਹੁਣੇ ਸੂਈ ਆ।
ਅਜੇ ਘੰਟਾ ਹੀ ਹੋਇਆ ਇਹਨੂੰ ਤੇ ਗੱਡੀ ਦੇ ਲਾਰਿਆਂ ਨਾਲ ਹੀ ਸੂਪੀ ਜੇ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ। ਅਜੇ ਤਾਈਓ ਬੱਚਾ ਵੀ ਅਜੇ ਪੂਰਾ ਜਵਾਨ ਨਹੀਂ ਹੈ ਜਿਸ ਠੀਕ ਹੈ।
ਬੱਚਾ ਵੱਛੀ ਜੇ। ਪੂਰਾ ਜਵਾਨ ਨਹੀਂ ਦਿੱਤਾ, ਹਾਂਜੀ। ਵੱਛੀ ਵੇਖੋ ਕਿੱਡੀ ਸੋਹਣੀ।
ਮਗਰ ਵੱਛੀ ਉਸ ਤਰ੍ਹਾਂ ਸੋਹਣੀ ਆ ਜੀ।
ਦੂਜਾ ਸੂਆ ਜੇ ਵੈੜ ਦਾ ਭਾਜੀ।
ਠੀਕ ਹੈ।
ਹਾਂਜੀ, ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੀ ਉਤਰਾਂ?
ਦੁੱਧ ਭਾਜੀ 15-16 ਕਿਲੋ ਵੀਰ ਹੋਣੀ ਕਹਿੰਦੇ ਪਹਿਲੇ ਸੂਏ ਚ ਹੋਇਆ ਸੀ।
ਅੱਛਾ।
ਬਾਕੀ ਵੈੜ ਦੁੱਧ ਵਾਲੀ ਆ, ਇਹ ਆ ਵੀ ਥੋੜੀ ਜਿਹੀ ਉਧਰ ਕੇ ਸੂਪੀ, ਹੁਣ ਚਲੋ ਖਾ ਪੀ ਕੇ ਬਣ ਜੂ।
ਇਹ ਤੇ ਚਲੋ ਤਿਆਰ ਹੋ ਜਾਊਗੀ ਆਪਣੇ ਦਿਨਾਂ ਦੇ ਹਿਸਾਬ ਨਾਲ।
ਥਣ ਥੁਣ ਵੇਖੋ ਕਿੱਡਾ ਪਿਆਰਾ ਵੱਛੀ ਨੂੰ।
ਤੇ ਖੋਲੀਆਂ ਫਿਰ ਤੋਰੀ, ਅਜੇ ਜੇਰ ਪੈਣ ਵਾਲੀ ਜੇ?
ਆ ਜੇਰ ਪੈਣ ਵਾਲੀ ਜੇ।
ਜੇਰ ਪੈਣ ਵਾਲੀ।
ਅਜੇ ਘੰਟਾ ਹੀ ਹੋਇਆ ਸੂਈ ਨੂੰ।
ਅਜੇ 1 ਘੰਟਾ ਹੋਇਆ ਸੂਈ ਨੂੰ।
ਰਾਜੂ ਖੋਲ, ਡਰੇ ਨਾ, ਧਿਆਨ ਨਾਲ।
ਹਾਂ, ਦੇਖ ਸਕਦੇ ਜੇ। ਬਾਕੀ ਚੰਗੇ ਕੱਦ ਕਾਠ ਵਾਲੀ ਆ। ਬਾਕੀ ਕਈ ਵਾਰੀ ਸਫ਼ਰ ਚ ਆਉਣ ਕਰਕੇ ਵੀ ਪਸ਼ੂ ਜਿਹੜਾ ਵਾ ਪਹਿਲਾਂ ਸੂ ਪੈਂਦਾ ਵਾ, ਤੇ 2-4 ਦਿਨ ਪਹਿਲਾਂ ਸੂ ਪਈ ਆ, ਬਹੁਤਾ ਜ਼ਿਆਦਾ ਫਰਕ ਨਹੀਂ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਬੱਚਾ ਇਹਦਾ ਅੰਦਰ ਆ।
ਬੰਦ।
ਬਾਕੀ ਤਾਜ਼ੀ ਸੂਈ ਆ ਹੁਣੇ ਹੀ। ਤੇ ਆਹ ਹਵਾਨਾ ਵੀ ਜਿਹੜਾ ਇਹਦਾ ਲਾਗੇ ਤੋਂ ਉਸ ਤਰ੍ਹਾਂ ਦੇਖ ਸਕਦੇ ਜੇ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ।
ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਹਰਪ੍ਰੀਤ ਭਾਈ 50 ਕਰ ਲਈਏ।
ਅੱਛਾ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ?
ਦੋ ਘੱਟ ਕਰ ਲਈਏ।
48 ਦੀ?
ਹਾਂਜੀ।
ਜੇ ਹੈਗੀ ਕਸਰ ਤੇ ਕੱਢ ਦਈਏ ਹੁਣ।
ਕਸਰ ਜੇ ਕੋਈ ਹੈਗੀ ਤੇ ਕੱਢ ਦਿਓ ਤੁਸੀਂ ਆਪ ਹੀ।
ਕਿੰਨੇ ਦੀ? 47 ਦੀ?
ਵੇਖ ਲਓ ਜਿਸ ਤਰ੍ਹਾਂ ਜਾਪਦਾ ਤੁਹਾਨੂੰ।
ਕਿ 46 ਦੀ?
ਪੂਰੇ 45 ਦੀ ਕਰਤੀ।
ਅੱਛਾ, ਪੂਰੇ 45 ਦੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ, ਬਾਕੀ ਮਾਣ ਤਾਨ ਕਰਾਂਗੇ। ਬਾਕੀ ਵੱਛੀ ਬਹੁਤ ਚੰਗੀ ਆ।
ਮਗਰ ਵੀ ਵੱਛੀ ਜਿਹੜੀ ਕਾਫੀ ਸੋਹਣੀ ਆ।
ਹਾਂਜੀ, ਬਾਕੀ ਵਧੀਆ ਭਾਜੀ।
ਸੋਹਣੇ ਟੀਕੇ ਦੀ ਵੱਛੀ ਆ। ਆਪ ਵੀ ਚੰਗੇ ਕੱਦ ਕਾਠ ਵਾਲੀ ਆ, ਸੋਹਣੇ ਰੰਗ ਰੂਪ ਵਾਲੀ ਆ, ਥਣ ਵੀ ਚੰਗਾ ਲੱਗਾ।
ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ, ਇਹਦੇ ਮਗਰ ਵੀ ਵੱਛੀ?
ਇਹ ਭਾਜੀ ਵੇਖੋ, ਵੈੜ ਵੇਖੋ ਤੇ ਵੱਛੀ ਵੇਖੋ ਕਿੰਨੀ ਭਾਈ। ਇਹ ਰਾਤੀ 10 ਵਜੇ ਸੂਈ ਜੀ ਭਾਜੀ।
ਅੱਛਾ, ਇਹ ਵੀ ਦੇਖ ਸਕਦੇ, ਨਾੜੂ ਇਹਦਾ ਵੀ ਗਿੱਲਾ ਹੀ ਆ।
ਆਹ ਵੇਖੋ ਗਿੱਲਾ ਨਾੜੂ ਜੀ। ਤੇ ਬੂਥੀ ਭਾਜੀ ਵਿਖਾਓ ਵੱਛੀ ਦੀ।
ਆਹ ਦੇਖ ਸਕਦੇ ਜੀ, ਇਹਦੇ ਮਗਰ ਵੀ ਵੱਛੀ ਕਾਫੀ ਖੂਬਸੂਰਤ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਥਣ ਇਹਦਾ ਵੀ ਦੇਖ ਸਕਦੇ ਬੜਾ ਕਮਾਲ ਦਾ ਜਿਹੜਾ।
ਇਹਦੇ ਭਾਜੀ ਮੰਨ ਲਓ
ਜਰਸੀ ਚ ਆ ਵੈੜ ਜਿਹੜੀ ਆ ਵਾਲੀ, ਚਿਹਰਾ ਇਹਦਾ ਦੇਖ।
ਵੇਖੋ ਕਿੰਨਾ ਵੱਛੀ ਦਾ। 4.5, 5 ਕਿਲੋ ਬੋਲਾ ਬੱਚੇ ਨੂੰ ਚੁੰਘਾ ਕੇ ਕੱਢਿਆ ਜੀ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ
ਦੁੱਧ ਭਾਜੀ ਐਸ ਹਿਸਾਬੇ ਦੇ ਜਿੰਨੀ ਜਾਤ ਨਸਲ ਹੈ ਵੀ 15-16 ਕਿਲੋ ਤੋਂ ਘੱਟ ਨਹੀਂ ਵੱਛੀ ਦਿੰਦੀ।
ਅੱਛਾ।
ਹਾਂਜੀ, ਬਾਕੀ ਸੀਲ ਠੰਡੀ ਵੀ ਬੜੀ ਜ਼ਿਆਦੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਖਿੱਚ ਕੇ ਨਾ ਲੈ ਜੇ ਧਿਆਨ ਨਾਲ ਵੀ।
ਬਾਕੀ ਹੈਗੀ ਜਰਸੀ ਕ੍ਰੋਸ ਚ ਆ, ਚੰਗੇ ਕੱਦ ਕਾਠ ਦੀ ਆ ਜਿਹੜੀ।
ਥਣ ਲੇਵਾ ਬੜਾ ਸਾਫ ਹੈ।
ਇਹਦੇ ਮਗਰ ਵੀ ਵੱਛੀ ਆ, ਤਾਜ਼ੀ ਸੂਈ ਆ ਇਹ ਵੀ। ਤਾਜ਼ੀਆਂ ਸੂਈਆਂ ਵਾ, ਬੱਚੇ ਅੰਦਰ ਆ, ਤਾਂ ਕਰਕੇ ਥੋੜੀ ਜਿਹੀ ਤੇਜ਼ ਜਾਂਦੀਆਂ ਅੰਦਰ ਨੂੰ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਵੇਖ ਲਓ ਹਰਪ੍ਰੀਤ ਭਾਈ, ਜਿੱਦਾਂ ਦੀ ਵੱਛੀ, ਮੁੱਲ ਤੇ ਭਾਵੇਂ 60-65 ਵੀ ਕਰ ਲਈਏ ਇਹਦਾ।
ਹਾਂਜੀ।
ਪਰ ਆਪਾਂ ਜਾਇਜ਼ ਹੀ ਕਰੀਏ, ਹਨਾ।
ਠੀਕ ਆ।
ਮੁੱਲ ਇਹਦਾ 55,000 ਜੀ।
ਅੱਛਾ।
ਤੇ 52 ਦੀ ਦੇ ਦਈਏ।
52 ਦੀ ਦੇਣੀ ਆ?
ਹਾਂਜੀ।
ਕਿ ਕਰਨੀ ਪੂਰੇ 50 ਦੀ?
ਵੇਖ ਲਓ ਤੁਸੀਂ ਜਿਸ ਤਰ੍ਹਾਂ ਚੰਗਾ ਲੱਗਦਾ।
ਕਰ ਦਿਓ ਪੂਰੇ 50 ਦੀ ਫਿਰ।
ਜੇ ਅੰਦਰ ਕਰਨੀ, ਅੰਦਰ ਕਰ ਲਓ ਹਰਪ੍ਰੀਤ।
ਹੈਗੀ ਕਸਰ ਤੇ ਕੱਢ ਦਿਓ।
ਕੱਢ ਦੋ ਆ ਵੀ ਤੇ।
ਕਿੰਨੇ ਦੀ, ਹਜ਼ਾਰ ਘੱਟ?
ਦੋ ਹੀ ਕਰ ਦਈਏ ਪੱਕਾ।
ਅੱਛਾ, 48,000 ਦੀ।
48,000 ਦੀ ਵੱਛੀ ਦੇ, ਪਰ ਵੱਛੀ ਭਾਈ ਬੜੀ ਵੇਖੋ ਪਿਆਰੀ ਜੀ।
ਆਹ ਦੇਖ ਸਕਦੇ, ਬਾਕੀ ਪਿੱਛੇ ਨੂੰ ਵੀ ਹਵਾਨਾ ਚੰਗਾ।
ਹਾਂਜੀ।
ਤੇ ਥਣਾਂ ਦਾ ਸਾਈਜ਼ ਵੀ ਚੰਗਾ।
ਬੂਥੀ ਬਾਥੀ ਵੇਖੋ ਕਿੱਡੀ ਸੋਹਣੀ।
ਬਾਕੀ ਦੋ ਸੂਈਆਂ, ਦੋਵੇਂ ਤਾਜ਼ੀਆਂ ਸੂਈਆਂ ਵਾ। ਅਜੇ ਤੇ ਪਾਸ ਕਰਨ ਵਾਲਾ ਹਿਸਾਬ ਹੀ ਆ ਦੋਵਾਂ ਦਾ।
ਕਰਨ ਵਾਲਾ ਬਿਲਕੁਲ, ਇਹਨੇ ਹਜੇ ਜੇਰ ਸੁੱਟਣੀ ਆ। ਇਹ ਵੀ ਉਧਰ ਕੇ ਸੂ ਪਈ ਆਣ ਕੇ, ਇਹ ਰਾਤੀ ਆਉਂਦੇ ਆ, ਇਹ ਵੀ ਸੂ ਪਈ 10 ਵਜੇ।
ਠੀਕ ਆ। ਤੇ ਬਾਕੀ ਕਮਾਲ ਦੀ ਗੱਲ ਇਹ ਕਿ ਦੋਵਾਂ ਮਗਰ ਹੀ ਚੰਗੀਆਂ ਵੱਛੀਆਂ ਵਾ।
ਸੋਹਣੀਆਂ ਜੀ, ਹਾਂਜੀ।
ਤੇ ਹੁਣ ਦੋ ਗੱਭਣਾਂ ਆ ਗਈਆਂ।
ਦੋ ਗੱਭਣਾਂ ਭਾਜੀ ਆ ਗਈਆਂ ਜੀ, ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 20 ਤੋਂ ਪਲੱਸ ਵਾਲੀ ਜੀ।
ਲਿਆ ਖੋਲੀਏ ਫਿਰ, ਤੋਰ ਦਈਏ।
ਰਾਜੂ ਖੋਲ ਦੋ ਵੀਰ।
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਇਹ ਵੀ ਚੰਗੀ ਆ। ਬਾਕੀ ਨਵਾਈ ਨਵੂਈ ਆ ਇਹ ਤੇ ਉਹਦੇ ਕਰਕੇ ਥੋੜਾ ਜਿਹਾ ਇਹਦਾ ਵਾਲ ਜਿੱਥੋਂ ਲੱਥ ਗਿਆ। ਗੋਹਾ ਕਈ ਵਾਰੀ ਜ਼ਿਆਦਾ ਜੰਮਿਆ ਹੁੰਦਾ ਵਾ। ਬਾਕੀ ਭਾਵੇਂ ਸੂਈਆਂ ਭਾਵੇਂ ਗੱਭਣਾਂ, ਇੱਥੇ ਆ ਕੇ ਆਪਣੀ ਪਸੰਦ ਕਰਕੇ ਖੜੋ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਹਰਪ੍ਰੀਤ ਭਾਜੀ 50 ਜੇ।
ਅੱਛਾ।
ਤੇ 48 ਦੀ ਦੇ ਦਈਏ।
48,000 ਦੀ।
ਹਾਂਜੀ।
ਕਰਨਾ ਵਿੱਚ ਮਾਣ ਤਾਣ?
ਤੁਸੀਂ ਆਪ ਹੀ ਕਰ ਦੇਣਾ ਮਾਣ ਤਾਣ ਕੇ।
ਕਿੰਨੇ ਦੀ?
ਦੇ ਦਈਏ 46 ਦੀ ਫਿਰ।
45 ਦੀ ਕਰ ਦਈਏ ਫਿਰ।
ਚਲੋ ਠੀਕ ਹੈ ਭਾਜੀ।
ਠੀਕ, 45,000 ਦੀ।
45 ਦੀ ਕਰ ਲਓ ਭਾਜੀ, ਕੋਈ ਗੱਲ ਨਹੀਂ। ਬਾਕੀ ਗਾਂ ਵੈੜ ਬਣਨੀ ਬੜੀ ਜ਼ਿਆਦਾ ਹੈ।
ਠੀਕ ਹੈ ਜੀ। ਤੇ ਹੁਣ ਇੱਕ ਆਪਣੇ ਕੋਲ
ਹਾਂਜੀ, ਇਹ ਵੀ ਤਿਆਰ ਜੇ ਵੱਛੀ।
ਚੌਥੇ ਨੰਬਰ ਤੇ ਆ ਗਈ ਜਿਹੜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਭਾਜੀ 20 ਤੋਂ ਪਲੱਸ ਵਾਲੀ ਜੇ। ਇਹ ਤੇ ਆਪਣੇ ਰਿਸ਼ਤੇਦਾਰਾਂ ਕੋ ਆਈ ਆ ਵੈੜ।
ਅੱਛਾ, ਇਹ ਵੀ 20 ਪਲੱਸ। ਠੀਕ ਆ।
ਹਾਂਜੀ, ਬਹੁਤ ਸਹੀ ਹੈ ਤੇ ਗੂੰਦ ਹਰਪ੍ਰੀਤ ਭਾਜੀ ਇਹਦੀ ਆਉਣ ਡਈ ਆ।
ਠੀਕ ਆ।
ਹਾਂ, ਵੇਖੋ ਮੈਂ ਤੁਹਾਨੂੰ ਕੱਢ ਕੇ ਆਉਣਾ, ਇਹ ਗੂੰਦ ਹੀ ਆਉਣ ਡਈ ਵੱਛੀ ਆ। ਵੇਖੋ ਜੀ, ਮਾੜੀ ਮਾੜੀ ਗੂੰਦ ਆਉਣ ਡਈ ਹਰਪ੍ਰੀਤ ਭਾਜੀ, ਆਹ ਦੇਖੋ।
ਠੀਕ ਆ। ਇਹ ਠੀਕ ਹੈ, ਤਿਆਰ ਹੋਣੀ ਆ ਕਿ ਜੇ ਪੂਰੀ।
ਇਹ ਗੂੰਦ ਆਉਣ ਡਈ ਆ ਮਾੜੀ ਮਾੜੀ, ਬੜੀ ਬਣਦੀ ਹੁੰਦੀ ਜਿਆਦੀ। ਫੁੱਲ ਗਰੰਟੀ ਆ ਵੱਛੀ ਇਸ ਦੀ। ਖੋਲਦੇ ਰਾਜੂ ਬਾਹਰ ਇੱਕ।
ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਹਜੇ ਇਹਨੇ ਘੱਟੋ ਘੱਟ 12-13 ਦਿਨ ਲੈ ਜਾਣੇ ਆ।
ਤੇ ਕੀ ਮੁੱਲ ਰੱਖੀਏ ਵੀਰ ਜੀ ਫਿਰ ਇਹਦਾ ਆਪਾਂ?
ਮੁੱਲ ਹਰਪ੍ਰੀਤ ਭਾਜੀ ਇਹਦਾ ਵੀ ਮੰਨ ਲਓ 50 ਹੀ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਜੈਸ ਨੂੰ ਹੀ?
ਹਾਂਜੀ। ਜੈਸ ਨੂੰ ਓਨੇ ਦੀ ਦੇ ਦਈਏ, 45 ਦੀ ਆਪਾਂ ਜੀ।
ਅੱਛਾ, ਅਜੇ 45 45 ਦੇ ਲਾਗੇ ਹੀ ਆ ਗਏ ਜਿਆਦੀਆਂ।
ਹਾਂਜੀ, 45 45 ਦੇ ਲਾਗੇ। ਹਾਂਜੀ, ਵੱਛੀਆਂ ਬੜੀਆਂ ਚੰਗੀਆਂ ਜੀ ਭਾਜੀ, ਇਹ ਬਹੁਤ ਜ਼ਿਆਦਾ ਚੰਗੀ ਵੱਛੀ, ਬਣਦੀ ਵੀ ਬੜੀ ਜ਼ਿਆਦਾ ਹੁੰਦੀ ਕਿਉਂਕਿ ਇਹਦੀ ਚੋਈ ਚਵਾਈ ਹੈ ਵੱਛੀ ਆਪਾਂ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ, ਭਾਵੇਂ ਸੂਆ ਤੇ ਭਾਵੇਂ ਗੱਭਣ ਡੰਗਰ ਆ, ਆਪਣੀ ਆਣ ਕੇ ਵੇਖ ਕੇ ਤਸੱਲੀ ਕਰਕੇ ਮੇਰੇ ਵੀਰ ਖੜੋ।
ਹਾਂਜੀ, ਤਸੱਲੀ ਕਰਕੇ ਨਾ ਪਸੰਦ ਕਰਕੇ ਖੜਿਆ ਕਰਨਾ।
ਹਾਂਜੀ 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 ਹਾਂਜੀ। ਬਾਕੀ ਜੇ ਆਨਲਾਈਨ ਵੀ ਵੀਰ ਕਿਸੇ ਮੰਗਾਉਣਾ ਤੇ ਉਹ ਚ ਆਪਣੀ ਗਾਰੰਟੀ ਹੋਊਗੀ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।